ਬਠਿੰਡਾ ਪੁਲਿਸ ਵੱਲੋਂ ਜਿਹੜਾ ਇਹ ਕੱਲ੍ਹ ਸੋਸ਼ਲ ਮੀਡੀਆ ਦੇ ਉੱਪਰ ਵੀਡੀਓਜ਼ ਵਾਇਰਲ ਕੀਤੀਆਂ ਗਈਆਂ ਸੀਗੀਆਂ, ਦੋ ਤਿੰਨ ਜਗ੍ਹਾ ਦੀਆਂ ਸੀਗੀਆਂ, ਇੱਕ ਲਾਲ ਸਿੰਘ ਮੁਲਤਾਨੀਆ ਰੋਡ ਦੀ ਸੀਗੀ ਤੇ ਇੱਕ ਅਮਰੀਕ ਸਿੰਘ ਰੋਡ ਦੀ ਸੀਗੀ। ਉਸ ਸੰਬੰਧ ਦੇ ਵਿੱਚ ਸਾਡੇ ਵੱਲੋਂ ਐਕਸ਼ਨ ਲੈਂਦਿਆਂ ਹੋਇਆਂ ਐਸਐਚਓ ਕਨਾਲ ਕਲੋਨੀ ਵੱਲੋਂ ਇੱਕ ਲੜਕਾ ਜੋ ਅਮਰੀਕ ਸਿੰਘ ਰੋਡ ਦੇ ਉੱਪਰ ਇੱਕ ਰੇਹੜੀ ਵਾਲੇ ਨੂੰ ਧਮਕਾ ਰਿਹਾ ਸੀਗਾ, ਅਜੀਤਪਾਲ ਸਿੰਘ, ਜੋ ਕਿ ਬੀੜ ਤਲਾਬ ਦਾ ਰਹਿਣ ਵਾਲਾ ਹੈ, ਉਸ ਨੂੰ ਅਸੀਂ ਰਾਉਂਡ ਅਪ ਕੀਤਾ ਤੇ ਉਸ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਹੈ। ਇਸ ਦੀ ਜਿਹੜੀ ਹੈਗੀ ਫਰਦਰ ਵੀ ਅਸੀਂ ਪੁੱਛਗਿੱਛ ਕੀਤੀ ਹੈ ਤੇ ਇਹਦੇ ਨਾਲ ਜਿਹੜੇ ਹੋਰ ਤਿੰਨ ਚਾਰ ਵਿਅਕਤੀ ਇਹਦੇ ਨਾਲ ਸ਼ਾਮਲ ਸੀਗੇ, ਉਹਨਾਂ ਨੂੰ ਵੀ ਅਸੀਂ ਰਾਉਂਡ ਅਪ ਕਰਕੇ ਜਾਂ ਉਹਨਾਂ ਨੂੰ ਥਾਣੇ ਬੁਲਾ ਕੇ ਉਹਨਾਂ ਤੋਂ ਵੀ ਕਲੈਰੀਫਾਈ ਕੀਤਾ ਜਾਊਗਾ। ਸਾਡਾ ਮੇਨ ਮਕਸਦ ਇਹਦੇ ਵਿੱਚ ਇਹ ਹੈਗਾ ਵੀ ਇਹਨਾਂ ਨੂੰ ਜਿਹੜਾ ਇਹਨਾਂ ਨੇ ਇਹ ਕੰਮ ਕੀਤਾ, ਉਹਦੇ ਵਿੱਚ ਇਹਨਾਂ ਨੇ ਵਲੰਟਰਲੀ ਇਹ ਖੁਦ ਆਏ ਸੀਗੇ ਜਾਂ ਕਿਸੇ ਬੰਦੇ ਨੇ ਇਹਨਾਂ ਨੂੰ ਉਕਸਾਇਆ ਸੀਗਾ ਇੱਦਾਂ ਕਰਨ ਵਾਸਤੇ। ਸੋ ਇਸ ਨੂੰ ਡੂੰਘਾਈ ਨਾਲ ਅਸੀਂ ਤਫਤੀਸ਼ ਕਰਕੇ ਜੋ ਇਹਦੇ ਵਿੱਚ ਬਣਦਾ ਲੀਗਲ ਐਕਸ਼ਨ ਹੋਊਗਾ, ਲਿਆ ਜਾਊਗਾ। ਇਸ ਦੇ ਨਾਲ ਹੀ ਅਸੀਂ ਬਾਕੀਆਂ ਨੂੰ ਵੀ ਅਪੀਲ ਕਰਾਂਗੇ ਕਿ ਬਿਲਕੁਲ ਵੀ ਇੱਦਾਂ ਦੀ ਅਫਵਾਹਾਂ ਦੇ ਵਿੱਚ ਨਹੀਂ ਆਉਣਾ ਚਾਹੀਦਾ, ਕਿਉਂਕਿ ਕੰਮ ਕਰਨ ਦਾ ਹਰੇਕ ਨੂੰ ਅਧਿਕਾਰ ਹੈਗਾ। ਹਰੇਕ ਬੰਦਾ ਜਿਹੜਾ ਹੈਗਾ, ਜੋ ਵੀ ਕਨਸਟੀਟਿਊਸ਼ਨ ਰਾਈਟਸ ਨੇ, ਉਹਦੇ ਵਿੱਚ ਜੋ ਵੀ ਬੰਦਾ ਕੋਈ ਦਖਲ ਦਊਗਾ, ਉਸ ਦੇ ਖਿਲਾਫ ਜਿਹੜਾ ਹੈਗਾ ਸਖਤ ਐਕਸ਼ਨ ਲਿਆ ਜਾਊਗਾ ਤੇ ਲਾਅ ਐਂਡ ਆਰਡਰ ਦੀ ਸਥਿਤੀ ਨੂੰ ਬਿਲਕੁਲ ਪੀਸਫੁਲ ਰੱਖਿਆ ਜਾਊਗਾ। ਜਿਹੜਾ ਵੀ ਇਹਦੇ ਵਿੱਚ ਕੋਈ ਪੰਗਾ ਲੈਣ ਦੀ ਕੋਸ਼ਿਸ਼ ਕਰੂਗਾ, ਉਸ ਦੇ ਖਿਲਾਫ ਸਖਤ ਤੋਂ ਸਖਤ ਐਕਸ਼ਨ ਲਿਆ ਜਾਊਗਾ।
ਸਰ, ਕਿੰਨੇ ਬੰਦੇ ਹਿਰਾਸਤ 'ਚ ਲਏ ਹੁਣ ਤੱਕ ਪੁੱਛਗਿੱਛ?
ਇਸ ਦੇ ਵਿੱਚ ਅਸੀਂ ਇੱਕ ਬੰਦਾ ਜਿਹੜਾ ਹੈਗਾ ਅਜੀਤਪਾਲ, ਇਹ ਬੀੜ ਤਲਾਬ ਬਸਤੀ ਦਾ ਰਹਿਣ ਵਾਲਾ ਹੈ, ਇਸ ਨੂੰ ਅਸੀਂ ਹਿਰਾਸਤ ਦੇ ਵਿੱਚ ਲਿਆ ਹੈ ਤੇ ਇਸ ਦੇ ਖਿਲਾਫ ਪ੍ਰੀਵੈਂਟਿਵ ਐਕਸ਼ਨ ਲਿਆ ਹੈ। ਬਾਕੀ ਜਿਹੜੀ ਹੈਗੀ ਇਹਦੀ ਪੁੱਛਗਿੱਛ ਕੀਤੀ ਹੈ। ਇਸ ਦੇ ਨਾਲ ਜਿਹੜੇ ਤਿੰਨ ਚਾਰ ਵਿਅਕਤੀ ਹੋਰ ਸ਼ਾਮਲ ਸੀਗੇ, ਉਹਨਾਂ ਨੂੰ ਵੀ ਬੁਲਾ ਕੇ ਵੈਰੀਫਾਈ ਕੀਤਾ ਜਾਊਗਾ ਤੇ ਜੋ ਵੀ ਲੀਗਲ ਐਕਸ਼ਨ ਬਣਦਾ ਹੋਊਗਾ, ਉਹਨਾਂ ਦੇ ਖਿਲਾਫ ਵੀ ਲਿਆ ਜਾਊਗਾ।